ਦੋਸਤੋ, ਇੱਕ ਤਾਜੀ ਸੂਈ ਆਪਾਂ ਤੁਹਾਨੂੰ ਤੀਜੇ ਸੂਏ ਗਾਂ ਦਿਖਾ ਰਹੇ ਹਾਂ। ਦੋ ਢਾਈ ਘੰਟੇ ਹੋ ਗਏ ਮਿੱਤਰੋ ਸੂਈ ਨੂੰ, ਹਜੇ ਜੇਰ ਪੈਣੀ ਆ, ਜੇਰ ਰਿਸਕ ਚੱਲੀ ਆ। ਖੜੇ ਆ ਪਿੰਡ ਮਾੜੀ ਤੇ ਦੁੱਧ ਬਾਈ ਕਹਿੰਦਾ ਵੀ ਬਹੁਤ ਚੰਗਾ ਕੱਢਿਆ ਵਾ। ਸਾਹੀਵਾਲ ਦਾ ਮਿੱਤਰੋ ਜਿਹੜਾ ਕ੍ਰਾਸ ਹੈ, ਐਚ ਐਫ ਤੇ ਸਾਹੀਵਾਲ ਦਾ ਕ੍ਰਾਸ, ਤੇ ਦੁੱਧ ਸੰਘਣਾ ਵੀ ਮਿੱਤਰੋ ਬਹੁਤ ਹੁੰਦਾ ਤੇ ਬਹੁਤ ਸੋਹਣੀ ਮਿੱਤਰੋ ਤਿਆਰੀ ਹੈ। ਕਰਦੇ ਆ ਬਾਈ ਦੇ ਨਾਲ ਗੱਲਬਾਤ, ਕਿੰਨਾ ਦੁੱਧ ਕੱਢਿਆ ਬਾਈ ਨੇ, ਕੀ ਜਿਹੜਾ ਰੇਟ ਕੀਤਾ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ।
ਹਾਂਜੀ ਬਾਈ।
ਪਿੰਡ ਹੈਗਾ ਆਪਣਾ ਮਾੜੀ, ਤੇ ਇਹ ਕਿਹੜਾ ਰਾਹ, ਮਹਾਰਾਜ ਵਾਲਾ ਰਾਹ ਵੱਜਦਾ?
ਮਾੜੀ ਬਾਈ, ਮਾੜੀ। ਹਾਂ, ਇਹ ਮਹਾਰਾਜ ਨੂੰ ਕੱਚਾ ਰਾਹ ਜਾਂਦਾ ਬਾਈ, ਉਹ ਤੇ ਆਪਣੇ ਘਰ ਰਹਿ ਜਾਂਦੇ ਆ।
ਠੀਕ ਹੈ।
ਹਾਂਜੀ।
ਸੂਆ ਤੀਜਾ?
ਹਾਂ, ਸੂਆ ਤੀਜਾ ਸੂਈ ਆ ਬਾਈ, ਮਗਰ ਬੱਚਾ ਗਾ।
ਹਾਂ ਹਾਂ
ਆਪਣੇ ਕੋਲੇ ਇਹ ਮੰਨ ਕੇ ਚੱਲੋ ਤੀਹ ਬੱਤੀ ਲੀਟਰ ਦੁੱਧ ਕੱਢਿਆ ਗਾ।
ਕੱਢਿਆ ਤੁਹਾਡੇ ਕੋਲੇ?
ਹਾਂ, ਤੀਹ ਬੱਤੀ ਲੀਟਰ ਕਿਲੋ ਦੁੱਧ ਦਿੱਤਾ।
ਠੀਕ ਹੈ।
ਹਾਂਜੀ ਬਾਈ।
ਤੇ ਮਗਰ ਮਿੱਤਰੋ ਬੱਸਾ, ਤੀਹ ਬੱਤੀ ਲੀਟਰ ਬਾਈ ਕਹਿੰਦਾ ਵੀ ਦੁੱਧ ਕੱਢਿਆ ਵਾ। ਆ ਤੋਰੋ ਜੀ ਇੱਕ ਵਾਰੀ ਇੱਧਰ ਨੂੰ। ਸੋ ਸਰੀਰ ਦੀ ਬਣਤਰ ਮਿੱਤਰੋ ਬਹੁਤ ਚੰਗੀ ਆ, ਕੱਦ ਕਾਠ ਤੇ ਬੇਲ ਵੀ ਬਹੁਤ ਵਧੀਆ, ਥਣਾਂ ਦੀ ਪੂਰੀ ਮਿੱਤਰੋ ਸਾਫ਼ ਆ, ਤਾਜ਼ੀ ਸੂਈ ਆ, ਜੇਰ ਹਜੇ ਮਿੱਤਰੋ ਪੈਣੀ ਆ। ਤੁਰਦੀ ਦਾ ਤੁਸੀਂ ਲੇਵਾ ਦੇਖ ਸਕਦੇ ਹੋ ਤੇ ਉਹ ਥੋੜ੍ਹੀ ਜਿਹੀ ਭਲ ਜ਼ਰੂਰ ਹੈ ਤੇ ਬਾਅਦ ਦੇ ਵਿੱਚ ਮਿੱਤਰੋ ਮੋਹਲੇ ਬਾਅਦ ਦੇ ਵਿੱਚ ਲੇਵਾ ਪੂਰਾ ਸਾਫ਼ ਹੋ ਜਾਂਦਾ ਜਦੋਂ ਮਿੱਤਰੋ ਇਹ ਸੂ ਪੈਂਦੀ ਹੈ। ਫੁੱਲ ਕੱਦ ਕਾਠ, ਫੁੱਲ ਵੇਲ, ਥਣਾਂ ਦੀ ਪੂਰੀ ਮਿੱਤਰੋ ਸਾਫ਼ ਹੈ। ਤੀਹ ਬੱਤੀ ਲੀਟਰ ਮਿੱਤਰੋ ਇਹਨੇ ਦੁੱਧ ਕੱਢਿਆ ਵਾ ਦੂਜੇ ਸੂਏ ਦਾ ਤੇ ਤੀਜੇ ਸੂਏ ਇਹ ਸੂਈ ਆ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਪਸੰਦ ਆਉਂਦੀ ਆ ਤਾਂ ਕਰੋ ਬਾਈ ਦੇ ਨਾਲ ਸੰਪਰਕ। ਹਾਂ, ਰੇਟ ਫਿਰ ਇਹਦਾ ਕੀ ਕਰਤਾ ਜੀ?
ਰੇਟ ਬਾਈ ਆਪਾਂ ਇੱਕ ਲੱਖ ਤੀਹ ਹਜ਼ਾਰ ਰੁਪਏ ਮੰਗਦੇ ਹਾਂ।
ਇੱਕ ਤੀਹ।
ਹਾਂਜੀ।
ਠੀਕ ਹੈ। ਫੋਨ ਨੰਬਰ ਦੱਸ ਦਿਓ ਜੀ ਆਪਣਾ।
ਮੋਬਾਈਲ ਨੰਬਰ ਹੈਗਾ ਬਾਹਠ ਅੱਸੀ ਅੱਸੀ ਪਚਾਨਵੇਂ ਸਤਾਹਠ।
ਬਾਹਠ ਬਾਹਠ ਅੱਸੀ ਅੱਸੀ ਪਚਾਨਵੇਂ ਸਤਾਹਠ, ਪਿੰਡ ਮਾੜੀ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਹਨਾ?
ਪਚਾਨਵੇਂ ਸਤਾਹਠ। ਹਾਂ, ਮੌਕੇ ਤੇ ਜ਼ਿਲ੍ਹਾ ਬਠਿੰਡਾ। ਮਾਨਤਾਨ ਕਰ ਦਿਆਂਗੇ ਮੌਕੇ ਤੇ।
ਮੌਕੇ ਤੇ ਮਿੱਤਰੋ, ਮੌਕੇ ਤੇ ਮਾਣ ਤਾਣ ਮਿੱਤਰੋ ਹੋ ਜਾਣਾ। ਤੀਜੇ ਸੂਏ ਸੂਈ ਹੈ ਤੇ ਮਗਰ ਬੱਚਾ, ਥਣਾਂ ਦੀ ਪੂਰੀ ਸਾਫ਼ ਹੈ, ਫੁੱਲ ਕੱਦ ਕਾਠ ਤੇ ਫੁੱਲ ਵੇਲ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।